ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Lok Vision T V, ਗੱਲ ਲੋਕਾਂ ਦੀ, ਦਿਸ਼ਾ ਭਵਿੱਖ ਦੀ। ਅੱਜ ਤੁਹਾਨੂੰ ਇੱਕ ਲੈ ਕੇ ਚੱਲਾਂਗੇ ਅਜਿਹੀ ਕਹਾਣੀ ਵੱਲ ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਪੱਟੀ ਸ਼ਹਿਰ ਦਾ ਸ਼ਰਾਪਿਤ ਖ਼ਜ਼ਾਨਾ। ਜੀ ਹਾਂ, ਤਰਨ ਤਾਰਨ ਦੇ ਪੱਟੀ ਸ਼ਹਿਰ ਇੱਕ ਅਜਿਹਾ ਖ਼ਜ਼ਾਨਾ ਜੋ ਸਦੀਆਂ ਤੋਂ ਮਿੱਟੀ ਹੇਠਾਂ ਸੁੱਤਾ ਪਿਆ ਹੈ, ਪਰ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਇਸ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਉਹ ਕਦੇ ਵਾਪਸ ਨਹੀਂ ਆਉਂਦਾ। ਪੱਟੀ, ਜਿਸ ਦਾ ਅਸਲ ਨਾਮ ਹਾਇਬਤਪੁਰਾ ਸੀ, ਮੁਗਲ ਦੌਰ ਦਾ ਵੱਡਾ ਵਪਾਰ ਕੇਂਦਰ। ਇੱਥੇ ਸਾਲਾਨਾ ਨੌ ਲੱਖ ਰੁਪਏ ਟੈਕਸ ਇਕੱਠਾ ਹੁੰਦਾ ਸੀ। ਉਸ ਵੇਲੇ ਦਾ ਸਭ ਤੋਂ ਵੱਡਾ ਖ਼ਜ਼ਾਨਾ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਸਤਾਰਾਂ ਸੌ ਨੱਬੇ ਦੇ ਕਰੀਬ, ਜਦ ਸਿੱਖ ਮਿਸਲਾਂ ਵਿੱਚ ਜੰਗਾਂ ਚੱਲ ਰਹੀਆਂ ਸਨ ਅਤੇ ਮਹਾਰਾਜਾ ਰਣਜੀਤ ਸਿੰਘ ਆਪਣਾ ਰਾਜ ਮਜ਼ਬੂਤ ਕਰ ਰਹੇ ਸਨ, ਇੱਕ ਜੰਗ ਦੇ ਦੌਰਾਨ ਇਹ ਖ਼ਜ਼ਾਨਾ ਸੈਂਕੜਿਆਂ ਥੈਲਿਆਂ ਦੇ ਵਿੱਚ ਭਰ ਕੇ ਇਸ ਖ਼ਜ਼ਾਨੇ ਨੂੰ ਰਾਤ ਦੇ ਹਨੇਰੇ ਦੇ ਵਿੱਚ ਪੱਟੀ ਕਿਲ੍ਹੇ ਦੇ ਨੇੜੇ ਜ਼ਮੀਨਾਂ ਹੇਠਾਂ ਦੱਬ ਦਿੱਤਾ ਗਿਆ। ਮਕਸਦ ਸਿਰਫ ਇੱਕ ਸੀ, ਦੁਸ਼ਮਣਾਂ ਦੇ ਹੱਥੋਂ ਇਸ ਦੌਲਤ ਨੂੰ ਬਚਾਉਣਾ। ਕਿਹਾ ਜਾਂਦਾ ਹੈ ਕਿ ਦੌਲਤ ਨੂੰ ਚੋਰਾਂ ਅਤੇ ਦੁਸ਼ਮਣਾਂ ਤੋਂ ਬਚਾਉਣ ਲਈ ਨਾ ਸਿਰਫ ਉਸ ਥਾਂ ਨੂੰ ਗੁਪਤ ਰੱਖਿਆ ਗਿਆ ਅਤੇ ਉਸ ਥਾਂ ਤੇ ਇੱਕ ਸ਼ਰਾਪ ਵੀ ਲਗਾਇਆ ਗਿਆ ਕਿ ਜੋ ਇਸ ਖ਼ਜ਼ਾਨੇ ਨੂੰ ਲੱਭਣ ਆਇਆ, ਉਹ ਆਪਣੀ ਰੂਹ ਵੀ ਇੱਥੇ ਹੀ ਛੱਡ ਜਾਵੇਗਾ। ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋਈ, ਪੱਟੀ ਦੇ ਕਈ ਵਸਨੀਕ ਪਾਕਿਸਤਾਨ ਚਲੇ ਗਏ। ਕਈਆਂ ਨੂੰ ਖ਼ਜ਼ਾਨੇ ਦੀ ਥਾਂ ਪਤਾ ਸੀ, ਪਰ ਉਹ ਇਹ ਰਾਜ ਆਪਣੇ ਨਾਲ ਹੀ ਲੈ ਗਏ। ਅੱਜ ਵੀ ਕਦੇ-ਕਦੇ ਖੁਦਾਈ ਦੌਰਾਨ ਪੁਰਾਣੇ ਸਿੱਕੇ ਮਿਲ ਜਾਂਦੇ ਹਨ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਸਥਾਨਕ ਕਿਸਾਨ ਨੂੰ ਖੁਦਾਈ ਕਰਦੇ ਸਮੇਂ ਪੁਰਾਣੇ ਤਾਂਬੇ ਦਾ ਸੰਦੂਕ ਮਿਲਿਆ। ਅੰਦਰੋਂ ਸਿਰਫ ਇੱਕ ਚਿੱਠੀ ਮਿਲੀ। ਮੁਰਝਾਏ ਹੋਏ ਅੱਖਰਾਂ ਵਿੱਚ ਲਿਖਿਆ ਹੋਇਆ ਸੀ, "ਇਹ ਸਿਰਫ ਇੱਕ ਰਾਹ ਹੈ, ਨਾ ਕਿ ਮੰਜ਼ਿਲ।" ਕੀ ਅਸਲ ਖਜ਼ਾਨਾ ਅਜੇ ਵੀ ਪੱਟੀ ਦੀ ਮਿੱਟੀ ਹੇਠਾਂ ਹੈ, ਜਾਂ ਉਹ ਸਿਰਫ ਇੱਕ ਕਹਾਣੀ ਹੈ ਜੋ ਹਰ ਪੀੜ੍ਹੀ ਨੂੰ ਆਪਣੇ ਜਾਲ ਵਿੱਚ ਫਸਾਉਂਦੀ ਹੈ? ਸੱਚਾਈ ਸ਼ਾਇਦ ਅਗਲੀ ਖੁਦਾਈ ਵਿੱਚ ਸਾਹਮਣੇ ਆਵੇ। ਪੰਜਾਬ ਅਤੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਹੋਰ ਕਿੱਸੇ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਵੋ। Lok Vision T V, ਗੱਲ ਲੋਕਾਂ ਦੀ, ਦਿਸ਼ਾ ਭਵਿੱਖ ਦੀ। ਸਤਿ ਸ਼੍ਰੀ ਅਕਾਲ।